ਉਹਨੇ ਦੇਖਿਆ ਕੱਲੇ ਐਤਵਾਰ ਜੱਟ ਨੇ, ਆਹ ਨੌਜਵਾਨ ਦੇ ਵੱਡੇ ਰਿਕਾਰਡ ਨੇ। ਇਹ ਵੱਡਾ ਮੱਲ ਹੈ, ਇਹਦੀਆਂ ਰੀਸਾਂ ਹਰ ਕੋਈ ਨਹੀਂ ਕਰ ਸਕਦਾ। ਇਹ ਦਿੜਬੇ ਵਾਲੇ ਦਾ ਤੇ ਇੰਗਲੈਂਡ ਦੇ ਪ੍ਰਸਿੱਧ ਪ੍ਰਮੋਟਰ ਬਲਜਿੰਦਰ ਭਿੰਡਰ ਵੱਲੋਂ 1 ਲੱਖ ਹੈ। ਦਿਲੋਂ ਮਾਰ ਕੇ ਜਾਨ ਥੱਲਣੇ ਪੈਂਦੇ ਨੇ ਤੂਫਾਨ, ਲੱਤਾਂ ਵਿੱਚ ਵੜ ਕੇ ਗਿੱਟਾ ਫੜ ਕੇ ਪੁੱਠੀ ਪਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਉਹ ਮੰਨਦੀ, ਖੇਡ ਦਿਖਾਉਣੀ ਪੈਂਦੀ ਏ। ਇਹ ਉਸਤਾਦ ਜੀ ਅੱਜ ਵੀ ਵੈਸਟ ਹੈ, ਲੁੱਦਰ ਹੈ, ਇਹ ਲੰਮੀ ਪਾਰੀ ਦਾ ਘੋੜਾ ਹੈ ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ। ਅਸੀਂ ਬੋਲਦੇ ਨਹੀਂ ਖੁੰਡ ਹਾਂ ਪੁਰਾਣੇ ਬੱਲੀਏ। ਆਹ ਲੁੱਦਰ ਨੂੰ ਜੱਫਾ, ਲੁੱਦਰ ਨੂੰ ਜੱਫਾ ਖੇਡ ਮੈਦਾਨ ਦੇ ਵਿੱਚ ਲੱਗ ਰਿਹਾ ਹੈ। ਇਹ ਵੱਡੇ ਦਿਲ ਵਾਲਾ ਹੈ, ਵੱਡੇ ਜਿਗਰੇ ਵਾਲਾ।
ਅਹਿਮਦ ਵਾਲੀਆ ਜੋਤਾ ਫਿਰ ਕਪੂਰਥਲੀਆ, ਵਾਹ ਕਮਾਲ ਕਰਦਾ ਮੁੰਡਾ। ਪਰ ਇੱਧਰ ਦੇਖਦੇ ਵੀ ਸ਼ੇਰ ਨੂੰ ਹੁਣ ਸਵਾ ਸ਼ੇਰ ਬਣ ਕੇ ਟੱਕਰ ਗਿਆ। ਪੈ ਗਈ ਕੈਂਚੀ ਆਪਣੇ ਅਰਸ਼ ਬੁੱਕਣ ਵਾਲੀਆ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਆਪਣੇ ਦੰਦ ਚੀਨ ਦੀ ਕੰਧ ਵਰਗੀ ਮਜ਼ਬੂਤੀ ਨਾਲ। ਪੈ ਜੇ ਪੁੱਠੀ ਕੈਂਚੀ, ਕੋਈ ਗੱਲ ਕਸੂਤੀ ਨਾ। ਰੁੜਕੀ ਦਾ ਸੋਹਣ ਕਹਿੰਦਾ ਮੈਨੂੰ ਤਾਂ ਪੁੱਠੀਆਂ ਨੇ ਤਾਰਿਆ। ਰੱਬ ਜ਼ਿੰਦਗੀ ਦੇ ਵਿੱਚ ਕਿਸੇ ਦੀ ਪੁੱਠੀ ਨਾ।
ਖੱਬੀ ਖਾਣ ਯੋਗ ਹੋਵੇ, ਕੀਤੇ ਬੜੀ ਵਾਰੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ। ਲਾਉਣ ਪਿੰਜਰੇ ਤੇ ਵੀ ਜੇ ਪੈ ਜੇ ਤੁਰਨਾ, ਓਏ ਹਿਰਨੀ ਵੀ ਪੈਣ ਤੇ।
ਸ਼ੇਰਾਂ ਦੇ ਪੁੱਤਾਂ ਨੂੰ। ਇਧਰ ਕੁਲਦੀਪ ਟੰਡਵਾਲ, ਜੱਸੀ ਟੰਡਵਾਲ ਹੋਣਾਂ ਨੇ ਤਿੰਨ ਜੱਫਿਆਂ ਤੇ 11,000 ਲਾਇਆ ਹੋਇਆ ਹੈ। ਇਹ ਚੱਕ ਸਾਬੂ।
ਪੈ ਪ੍ਰਮਾਤਮਾ ਦੀ ਏਕਾ ਬੋਲਿਆ ਮੇਰੇ ਮਿੱਤਰੋ, ਆਓ ਦਿਲੋਂ ਦੁਆਵਾਂ ਨੇ। ਉਹ ਮੁੰਡੇ ਕਹਿੰਦੇ ਕਲੱਬ ਨਹੀਂ, ਉਹ ਕਲੱਬ ਨਹੀਂ, ਕਹਿੰਦੇ ਘਰ ਵਾਂਗੂ ਰਹਿੰਦੇ ਆ। ਜਦੋਂ ਮਿੱਟੀ ਇਕੱਠੀ ਹੁੰਦੀ, ਇੱਟ ਬਣਦੀ, ਇੱਟਾਂ ਇਕੱਠੀਆਂ ਹੁੰਦੀਆਂ, ਕੰਧ ਬਣਦੀ, ਕੰਧਾਂ ਇਕੱਠੀਆਂ ਹੁੰਦੀਆਂ ਤੇ ਘਰ ਬਣ ਜਾਂਦਾ।
shillu, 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 shillu.